ਕੀ ਕਹੋਗੇ ਤੁਸੀਂ?
ਪਹਿਲਾਂ ਤਾਂ ਮੈਂ ਕੌਮੀ ਮਜ਼ਦੂਰ ਦਿਵਸ ਦੀਆਂ ਸਾਰੇ ਜਿੰਨੇ ਮੇਰੇ ਮਜ਼ਦੂਰ ਭਰਾ ਨੇ, ਸਾਰਿਆਂ ਨੂੰ, ਸਾਰੇ ਦੇਸ਼ ਵਾਸੀਆਂ ਨੂੰ ਮੈਂ ਇਸ ਗੱਲ ਦੀ ਵਧਾਈ ਦਿੰਦਾ, ਬਹੁਤ ਬਹੁਤ ਇਹਨਾਂ ਨੂੰ ਮੁਬਾਰਕਾਂ ਵੀ ਅੱਜ ਦਾ ਜਿਹੜਾ ਖਾਸ ਦਿਨ ਹੈ ਇਹਨਾਂ ਵਾਸਤੇ ਰੱਖਿਆ ਗਿਆ। ਇਹ ਹੋਣਾ ਵੀ ਚਾਹੀਦਾ ਤੇ ਚਲੋ ਚੰਗੀ ਗੱਲ ਹੈ ਵੀ ਸਰਕਾਰਾਂ ਨੇ ਇਹਨਾਂ ਨੂੰ ਦਿਨ ਹੈ ਜਿਹੜਾ ਉਹ ਮਨਾਉਣ ਦਾ ਜਿਹੜਾ ਹੈਗਾ ਇੱਕ ਦਿਨ ਦਿੱਤਾ ਹੈ। ਉਹਦੇ ਵਿੱਚ ਸਾਰੇ ਮਜ਼ਦੂਰ ਭਰਾ ਸਾਰਿਆਂ ਨੂੰ ਪਤਾ ਲੱਗਦਾ ਇਕੱਠੇ ਹੁੰਦੇ ਨੇ। ਮੈਂ ਤਾਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਕਿਉਂਕਿ ਅੱਜ ਤੱਕ ਕਦੇ ਕਿਸੇ ਚੇਅਰਮੈਨ ਨਾਲ ਕਦੇ ਇਹਨਾਂ ਦੀ ਮੀਟਿੰਗ ਵਗੈਰਾ ਅੱਜ ਤੱਕ ਨਹੀਂ ਕਦੇ ਹੋਈ ਤੀ। ਐਤਕੀਂ ਸੀਜ਼ਨ ਤੋਂ ਪਹਿਲਾਂ ਵੀ ਅਸੀਂ ਸੀਜ਼ਨ 'ਚ ਵੀ ਇਹਨਾਂ ਨੇ ਸਾਡੇ ਨਾਲ 1 ਲੱਖ ਕੱਟੇ ਦਾ ਜਿਹੜਾ ਚੁਕਾਈ ਦਾ ਸਾਨੂੰ ਭਰੋਸਾ ਦਿੱਤਾ ਸੀ, ਪਰ ਇਹਦੇ ਉਹ ਭਰੋਸੇ ਦੇ ਬਾਵਜੂਦ ਵੀ ਇਹਨਾਂ ਨੇ 1,15,000 ਕੱਟਾ ਰੋਜ਼ ਡੇਲੀ ਤੱਕ ਚੱਕਦੇ ਰਹੇ ਨੇ। ਮੈਂ ਇਸ ਕਰਕੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਕਿਉਂਕਿ ਜੇ ਮੰਡੀਆਂ ਦੇ ਵਿੱਚੋਂ ਕੱਟਾ ਨਾ ਚੱਕਿਆ ਜਾਂਦਾ, ਨਾ ਲਹਾਈ ਕਰਦੇ ਇਹ, ਤਾਂ ਉਹਦੇ ਵਿੱਚ ਸਾਡੀ ਅਫਜ਼ੀਅਤ ਜ਼ਿਆਦਾ ਹੁੰਦੀ ਹੈ ਤੇ ਕਿਸਾਨ ਰੁਲਦੇ ਨੇ, ਵਪਾਰੀ ਰੁਲਦੇ ਨੇ, ਤੇ ਸਾਡਾ ਵੀ ਜਿਹੜਾ ਟੈਨਸ਼ਨ ਹੈ ਸਾਡੀ ਵੀ ਵੱਧ ਜਾਂਦੀ ਹੈ, ਸਰਕਾਰ ਦੀ ਵੀ ਟੈਨਸ਼ਨ ਵੱਧ ਜਾਂਦੀ ਹੈ।
ਕਿਸਾਨ ਵੀ ਰੁਲਦਾ।
ਮੈਂ ਸਰਕਾਰ ਨੂੰ ਵੀ ਮੁਬਾਰਕਬਾਦ ਦਿੰਦਾ ਵੀ ਇਹਨਾਂ ਦੀ ਜਿੰਨੀ ਪੇਮੈਂਟ ਪਿੱਛੇ ਰੁਕੀ ਹੋਈ ਤੀ, ਉਹ ਮੈਂ ਤੇ ਮੇਰੇ ਥਰੂ ਦੇ ਵਿੱਚ ਹੀ ਮੰਤਰੀ ਸਾਹਿਬ ਅਸੀਂ ਸਾਰਿਆਂ ਨੇ ਬੈਠ ਕੇ ਇਹਨਾਂ ਦੀ ਪੇਮੈਂਟ ਆ ਜਿਹੜੀ ਉਹ ਕਢਵਾਈ ਹੈ। ਉਸ ਪੇਮੈਂਟ ਰਹਿੰਦੀ ਹੈ ਇਹਨਾਂ ਦੀ, ਪਰਸੋਂ ਚੌਥੇ ਪ੍ਰਧਾਨ ਜੀ ਸਾਡੇ ਕੋਲ ਜਾ ਕੇ ਆਏ ਨੇ ਤੇ ਅਸੀਂ ਉਹ ਪੇਮੈਂਟ ਹੈ ਜਿਹੜੀ ਉਹ ਕਰਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਜਿਹੜੀ ਥੋੜ੍ਹੀ ਵਾਲੀ ਇਹਨਾਂ ਦੀ ਹੈਗੀ ਹੈ। ਅਸੀਂ ਕੋਈ ਇਹਨਾਂ ਨਾਲ ਕਦੇ ਨਾ ਵਿਤਕਰਾ ਕੀਤਾ ਹੈ, ਨਾ ਕਦੇ ਇਹਨਾਂ ਨੂੰ ਕੋਈ ਕਿਸੇ ਤਰ੍ਹਾਂ ਦੀ ਕੋਈ ਮੰਗ, ਡਿਮਾਂਡ ਜਾਂ ਹੋਰ ਕੋਈ, ਨਾ ਮੰਤਰੀ ਸਾਹਿਬ ਨੇ, ਨਾ ਮੈਂ, ਨਾ ਗੁਰਦੇਵ ਜੀ ਨੇ, ਕਿਸੇ ਨੇ ਕੋਈ ਕਿਸੇ ਤਰ੍ਹਾਂ ਦਾ ਇਹਨਾਂ ਨੂੰ ਕੋਈ ਇਹ ਨਹੀਂ ਹੈਗਾ ਵੀ ਹਾਂ ਅਸੀਂ ਕੋਈ ਇਹਨਾਂ ਨੂੰ ਪਰੇਸ਼ਾਨ ਕਰ ਰਹੇ ਹਾਂ ਜਾਂ ਹੋਰ ਕਰ ਰਹੇ ਹਾਂ, ਬਿਲਕੁਲ ਨਹੀਂ। ਇਹਨਾਂ ਦੀ ਜੋ ਮਜ਼ਦੂਰੀ ਹੈ, ਸਰਕਾਰ ਦਾ ਮੈਂ ਧੰਨਵਾਦ ਕਰਦਾ ਵੀ ਉਹ ਉਹਨਾਂ ਨੇ ਇਹਨਾਂ ਦੀ ਬਾਂਹ ਫੜੀ ਹੈ ਤੇ ਐਸੇ ਤਰ੍ਹਾਂ ਸਰਕਾਰ ਇਹਨਾਂ ਦੀ, ਜਿਹੜੇ ਮਜ਼ਦੂਰ ਨੇ, ਦੇਖੋ ਇਹ ਆਪਣਾ ਖੂਨ ਪਸੀਨਾ ਇੱਕ ਕਰਕੇ ਆਪਣੀ ਕਮਾਈ ਕਰਦੇ ਨੇ, ਇਹਨਾਂ ਨੂੰ ਆਪਣੀ ਕਮਾਈ ਹੈ ਜਿਹੜੀ ਉਹ ਮਿਲਣੀ ਚਾਹੀਦੀ ਹੈ। ਜਿਹੜਾ ਬਣਦਾ ਹੱਕ ਹੈ ਇਹਨਾਂ ਦਾ, ਇਹਨਾਂ ਨੂੰ ਮਿਲਣਾ ਚਾਹੀਦਾ। ਇਹਨਾਂ ਦੇ ਨਾਲ ਖੜ੍ਹੇ ਹਾਂ ਤੇ ਹਮੇਸ਼ਾ ਜਦੋਂ ਤੱਕ ਸਰਕਾਰ ਰਹੂਗੀ ਇਹਨਾਂ ਦੇ ਨਾਲ ਖੜਾਂਗੇ, ਇਹਨਾਂ ਦੇ ਨਾਲ ਚੱਲਾਂਗੇ।
ਸਭ ਤੋਂ ਪਹਿਲੇ ਤਾਂ ਤੁਹਾਨੂੰ ਕੌਮੀ ਮਜ਼ਦੂਰ ਦਿਵਸ ਦੀਆਂ ਬਹੁਤ-ਬਹੁਤ ਮੁਬਾਰਕਾਂ। ਅੱਜ ਇੱਥੇ ਮਾਰਕੀਟ ਕਮੇਟੀ ਦੇ ਚੇਅਰਮੈਨ ਪੁੱਜੇ ਨੇ, ਕੀ ਕਹੋਗੇ ਤੁਸੀਂ ਉਹਦੇ ਬਾਰੇ?
ਅਸੀਂ ਇਹਨਾਂ ਬਾਰੇ ਬਹੁਤ ਬਹੁਤ ਇਹਨਾਂ ਨੂੰ ਵਧਾਈਆਂ। ਸਾਡੀ ਕੌਮ ਦੇ ਵਾਸਤੇ ਉਰੇ ਆਏ ਨੇ, ਸਾਡੀ ਮਦਦ ਕਰ ਰਹੇ ਨੇ। ਜਦੋਂ ਦੀ ਸਰਕਾਰ ਬਣੀ ਆ, ਪਹਿਲਾਂ 2015 ਦੀ ਪੇਮੈਂਟ 1 ਕਰੋੜ 26 ਲੱਖ ਰੁਪਏ ਦੀ ਸਾਡੀ ਪੇਮੈਂਟ ਫਸੀ ਹੋਈ ਸੀ। ਬਾਦਲ ਦੀ ਸਰਕਾਰ ਉਦੋਂ ਹੈਗੀ ਸੀਗੀ ਤੇ ਉਹਨਾਂ ਨੇ ਸਾਡੇ ਪੇਮੈਂਟ ਤੇ ਲੋਕ ਲਾਤਾ। ਅਸੀਂ ਬੜੇ ਤੇ ਖਰਚ ਕਰਿਆ, ਬੜੇ ਮਤਲਬ ਸੰਘਰਸ਼ ਕਰਿਆ, ਨਹੀਂ ਕੋਈ ਗੱਲ ਨਹੀਂ ਬਣ ਸਕੀ। ਜਦੋਂ ਸਰਕਾਰ ਆ ਗਈ ਸਾਡੀ, ਇਹਨਾਂ ਨੇ ਬਾਂਹ ਫੜੀ ਤੇ ਉਹ ਪੇਮੈਂਟ ਦੇ ਵਿੱਚ ਬਹੁਤ ਬੰਦਿਆਂ ਨੇ ਸਾਡੇ ਨਾਲ ਠੱਗੀਆਂ ਮਾਰਨ ਦੀਆਂ ਕੋਸ਼ਿਸ਼ਾਂ ਕਰੀਆਂ ਨੇ। ਕੋਈ 35 ਲੱਖ ਕਹਿੰਦੀ ਦੇ ਦਿਓ, ਕੋਈ ਕਹਿੰਦੀ 25 ਲੱਖ ਲੱਗ ਜੂ।
ਕੋਈ ਕੁਛ ਕੋਈ ਕੁਛ, ਸਾਨੂੰ ਜਿਹੜੀ ਲੁੱਟਣ ਤੋਂ ਬਿਨਾਂ ਕੋਈ ਸਾਨੂੰ ਰਸਤਾ ਨਹੀਂ। ਜਦੋਂ ਸਾਨੂੰ ਗੱਜੂ ਮਾਜਰਾ ਸਾਹਿਬ ਨੇ ਸਾਨੂੰ ਤਲਾਸਾ ਦਿੱਤਾ, ਮੰਤਰੀ ਸਾਹਿਬ ਨੇ, ਤੇ ਇਹ ਟੀਮ ਨੇ ਸਾਨੂੰ ਸਿਰੇ ਲਾਤਾ, ਸਾਡੀ ਪੇਮੈਂਟ ਦਵਾਤੀ ਬਿਨਾਂ ਪੈਸੇ, ਕੋਈ ਪੰਜ ਪੈਸੇ ਸਾਡੇ ਲੱਗੇ ਨਹੀਂ ਹੈਗੇ। ਇਹ ਮਜ਼ਦੂਰਾਂ ਦਾ ਭਲਾ ਕਰਿਆ ਇਹਨਾਂ ਨੇ। ਅਸੀਂ ਇਹਨਾਂ ਦੇ ਨਾਲ ਆ, ਇਹ ਪਾਰਟੀ ਦੇ ਨਾਲ ਆ, ਹਮੇਸ਼ਾ ਨਾਲ ਰਹਾਂਗੇ। ਕਿਉਂ ਐਡਾ ਭਲਾ ਮਹਾਰਾਣੀ ਜਵਾਬ ਦੇ ਗਈ ਤੀ, ਰੱਖੜਾ ਸਾਹਿਬ ਜਵਾਬ ਦੇ ਗਏ। ਜਦੋਂ ਇਹਨਾਂ ਦੇ ਅਸੀਂ ਝੋਲੀ 'ਚ ਗੱਲ ਦੱਸੀ ਵੀ ਇਹ ਕਹਿੰਦੇ ਐਡੀ ਠੱਗੀ ਵੱਜ ਰਹੀ ਆ। ਮੰਤਰੀ ਸਾਹਿਬ ਸਾਨੂੰ ਨਾਲ ਲੈ ਕੇ ਪੰਜ ਸੱਤ ਬੰਦਿਆਂ ਨੂੰ ਗਿਆ, ਡਾਇਰੈਕਟਰ ਨੂੰ ਕਿਹਾ, ਕਿਉਂ ਪੇਮੈਂਟ ਕਾਹਤੋਂ ਨਹੀਂ ਦਿੰਦੇ? ਕੰਮ ਕਰਿਆ ਮਜ਼ਦੂਰਾਂ ਦਾ, ਇਹਦੇ ਪੇਮੈਂਟ ਦਿਓ। ਪਰ ਪੇਮੈਂਟ ਕਰਾ ਕੇ ਹਟੇ। ਮੈਂ ਇਹਨਾਂ ਦਾ ਬਹੁਤ, ਪਾਰਟੀ ਦਾ, ਗੱਜੂ ਮਾਜਰਾ ਸਾਹਿਬ ਦਾ, ਮੰਤਰੀ ਸਾਹਿਬ ਦਾ ਧੰਨਵਾਦ ਕਰਦਾ।
ਹੋਰ ਕੋਈ ਤੁਹਾਡੀ ਕੋਈ ਮੰਗ?
ਸਾਡੀ ਮੰਗਾਂ ਤਾਂ ਬਹੁਤ ਉਲਝਾ ਰੱਖੀਆਂ ਨੇ ਹਜੇ ਤਾਂ ਸਰਕਾਰਾਂ ਨੇ। ਹੁਣ ਗੱਜੂ ਮਾਜਰਾ ਸਾਹਿਬ ਨੂੰ ਕਿਹਾ ਵੀ ਠੇਕੇਦਾਰੀ ਹੈ ਜਿਹੜੀ, ਇਹਨੂੰ ਖਤਮ ਕਰ ਦਿਓ। ਇਹਨੂੰ ਸਾਡੀ ਜਿਹੜੀ ਪੇਮੈਂਟ ਆ, ਉਹ ਸਿੱਧੀ ਜਾਣੀ ਵਰਕਰ ਨੂੰ ਮਿਲਣੀ ਚਾਹੀਦੀ ਆ। ਜਿਹੜੀ ਠੱਗੀਆਂ ਵੱਜਦੀਆਂ ਸਾਡੇ ਨਾਲ, ਹਜੇ ਵੀ ਪੇਮੈਂਟ ਦੇ ਵਿੱਚ ਠੱਗੀਆਂ ਵੱਜਦੀਆਂ ਨੇ, ਟੈਂਡਰ ਪੈ ਕੇ ਸਾਨੂੰ ਲੁੱਟਿਆ ਹੁਣ ਵੀ ਜਾ ਰਿਹਾ, ਪਰ ਕੁਛ ਪਰਸੈਂਟ ਸਰਕਾਰ ਤੋਂ ਕੁਛ ਝਿਜੇ ਨੇ, ਦਬਕੇ ਹੋਏ ਨੇ ਵੀ ਉਨੀ ਠੱਗੀ ਨਹੀਂ ਵੱਜਦੀ ਜਿੰਨੀ ਪਹਿਲਾਂ ਵੱਜ ਰਹੀ ਆ। ਅਸੀਂ ਕਹਿੰਦੇ ਆ ਵੀ ਇਹ ਸਿੱਧੀ ਪੇਮੈਂਟ ਸਾਡੀ ਹੋ ਜੇ, ਕੱਲੇ ਕੱਲੇ ਵਰਕਰ ਦੇ ਖਾਤੇ 'ਚ ਪੈਸੇ ਪੈ ਜਾਏ, ਜਿੰਨਾ ਅਸੀਂ ਕੰਮ ਕਰਦੇ ਹਾਂ ਸਾਡੇ ਅਕਾਊਂਟ ਦੇ ਵਿੱਚ ਪੈ ਜਾਣ। ਸਾਡੀ ਤਾਂ ਇਹ ਮੰਗ ਹੈ।
ਕੀ ਵਿਸ਼ਵਾਸ ਦਿਵਾਇਆ ਫਿਰ ਇਹਨਾਂ ਨੇ?
ਇਹਨਾਂ ਨੇ ਵਿਸ਼ਵਾਸ ਦਿਵਾਇਆ ਸਾਨੂੰ ਪਹਿਲਾਂ ਵੀ, ਹੁਣ ਪਰਸੋਂ ਚੌਥੇ ਮੀਟਿੰਗ ਦੀ ਚੇਅਰਮੈਨ ਸਾਹਿਬ ਨਾਲ ਉਹਦੇ ਸਾਰੇ ਆੜ੍ਹਤੀਆਂ ਦੀ, ਇਹਨਾਂ ਨਾਲ 1 ਲੱਖ ਗੱਟੇ ਦੀ ਅਸੀਂ ਉਹ ਕੀਤੀ ਆ ਵੀ ਲੱਖ ਰੋਜ਼ ਦਾ ਅਸੀਂ ਲਾਇਆ ਕਰਾਂਗੇ। ਪਰ 1 ਲੱਖ ਤੋਂ ਇਹਨਾਂ ਕੋਲ ਰਿਪੋਰਟ ਹੈਗੀ ਆ ਵੀ 1 ਲੱਖ ਤੋਂ 5000 ਤੱਕ ਦਾ ਜਿਹੜਾ ਵਾਧਾ ਸਾਡੀ ਲੇਬਰ ਲਾ ਰਹੀ ਆ, ਅਸੀਂ ਲਾ ਰਹੇ ਆ। ਤੇ ਮਤਲਬ ਇਹਨਾਂ ਨੇ ਕਿਹਾ ਵੀ ਨਹੀਂ, ਕਿਸੇ ਨੂੰ ਰੌਲਾ ਨਹੀਂ ਪਾਉਣਾ, ਕੋਈ ਗੱਲ ਨਹੀਂ। ਐਸਡੀਐਮ ਨੂੰ ਕਹਿਣਾ ਕਹਿ ਲਓ, ਜਿਹੜੀ ਅਸੀਂ ਇਹਨਾਂ ਨਾਲ ਮੀਟਿੰਗ ਹੋਈ ਆ ਵੀ 1 ਲੱਖ ਲਾਵਾਂਗੇ, ਲੱਖ ਤੋਂ ਅਸੀਂ ਟੱਪ ਰਹੇ ਆ।
ਵਧੀਆ ਚੱਲ ਰਿਹਾ ਕਹਿਣ ਦਾ ਮਤਲਬ?
ਹਾਂਜੀ ਹਾਂ, ਬਹੁਤ ਵਧੀਆ, ਬਹੁਤ ਸ਼ਹਿਰ ਠੀਕ ਚੱਲ ਰਿਹਾ ਜੀ, ਬਹੁਤ ਸਾਰੇ ਰਲ ਮਿਲ ਕੇ ਚੱਲ ਰਹੇ ਆ। ਆੜ੍ਹਤੀ ਐਸੋਸੀਏਸ਼ਨ ਪ੍ਰਧਾਨ ਜੀ, ਚੇਅਰਮੈਨ ਸਾਹਿਬ ਸਾਰੇ ਮਿਲ ਕੇ ਚੱਲ ਹਾਂ, ਖੁਸ਼ ਹਾਂ।
ਖੁਸ਼ ਹੋ ਤੁਸੀਂ ਸਾਰੇ?